ਬਸ ਬਾਬਾ।
ਕੁਛ ਨਹੀਂ ਕਿਹਾ।
ਪਾਓ ਜੀ, ਪਾਓ।
ਜਨਰਲ ਸੈਕਟਰੀ ਸਾਹਿਬ ਆ ਜਾਓ ਹੁਣ।
ਨਾ, ਨਾ, ਨਾ।
ਆ ਜਾ ਬਈ, ਕਿੱਥੇ ਗਿਆ? ਉਹ ਸੈਕਟਰੀ ਸਾਹਿਬ ਨੂੰ ਆਣ ਦੋ ਅੰਦਰ।
ਮੁਬਾਰਕਾਂ ਜੀ। ਗੌੜ ਸਾਹਿਬ, ਐਕਸੈਪਟ ਦਾ ਡਿਫੀਟ, ਫਿਰ ਕੀ ਹੋਇਆ? ਸੈਕਟਰੀ ਸਾਹਿਬ ਕਿੱਥੇ? ਸੈਕਟਰੀ ਸਾਹਿਬ, ਸੈਕਟਰੀ ਸਾਹਿਬ, ਸੈਕਟਰੀ ਸਾਹਿਬ, ਸੈਕਟਰੀ ਸਾਹਿਬ ਲੈ ਲਓ।
ਲੈ ਬਈ।
ਮੁਬਾਰਕਾਂ ਜੀ, ਮੁਬਾਰਕਾਂ। ਲੈ ਬਾਬੇ।
ਬਾਹਰ ਕਰ ਦੇ।
ਖਤਮ ਕਰ, ਖਤਮ ਕਰ।
ਚਲੋ ਬਾਹਰ ਚਲੋ ਬਈ ਸਾਰੇ।
ਸਤਿਕਾਰਯੋਗ ਖਰੜ ਪੱਤਰਕਾਰ ਸੰਘ ਦੇ ਸਾਥੀ ਨੇ।
ਨਹੀਂ, ਬਸ ਸਰ, thanks.
ਬਹੁਤ ਬਹੁਤ ਧੰਨਵਾਦ।
ਸੀਕ੍ਰੇਸੀ ਨਹੀਂ ਪਾਉਂਦੇ।
ਕਾਲ ਕਰਨ ਲਈ ਬੋਰਡ ਇੱਥੇ ਪਹੁੰਚੇ ਤੇ ਧੰਨਵਾਦ। ਤੁਹਾਡੀ ਸਹਿਮਤੀ ਮੇਰੇ 'ਚ ਪ੍ਰਗਟਾਈ, ਤੁਸੀਂ ਮੇਰੇ 'ਚ ਜਿਹੜੀ ਸਹਿਮਤੀ ਪ੍ਰਗਟਾਈ, ਉਹਦਾ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਕੋਈ ਨਹੀਂ, ਸਾਡੇ ਗੌੜ ਸਾਹਿਬ ਵੀ ਸਾਡੇ ਭਰਾ ਨੇ, ਉਹ ਵੀ ਇਸੀ ਬਾਡੀ ਦੇ ਹਿੱਸਾ ਨੇ। ਅਸੀਂ ਦੋਨੋਂ ਹੀ ਨਾਲ ਲੈ ਕੇ, ਉਹਨਾਂ ਨੂੰ ਵੀ ਨਾਲ ਲੈ ਕੇ ਕੰਮ ਕਰਾਂਗੇ, ਉਹਨਾਂ ਦੀ ਵੀ ਸਲਾਹ ਲੈ ਕੇ, ਸਾਰੇ ਉਹਨਾਂ ਦੇ ਵੀ ਜਜ਼ਬੇ ਹੋਣਗੇ, ਜੋ ਉਹਨਾਂ ਨੇ ਸੋਚੇ ਹੋਣਗੇ, ਉਹਨਾਂ ਦੇ ਵੀ ਆਪਾਂ ਸਲਾਹ ਲੈ ਕੇ ਹੀ ਅੱਗੇ ਨੂੰ ਸਾਲ ਭਰ ਜਿਹੜਾ ਚਲਾਉਣਾ ਚਲਾਵਾਂਗੇ, ਆਪਣੇ ਪੂਰੇ ਸਾਥੀਆਂ ਦਾ ਸਾਥ ਲੈ ਕੇ। ਤੇ ਬਾਕੀ ਮੈਡਮ ਨੇ ਜਿਹੜੀ ਗੱਲ ਕਹੀ ਸਹਿਮਤੀ, ਚਲੋ ਮੈਡਮ, ਪਤਾ ਕੀ ਹੁੰਦਾ।
ਆ ਦੇਖ ਤਾਂ ਗਗਨ ਆ ਗਏ।
ਮੇਰਾ ਨਾਮ ਪੰਕਜ ਚੱਢਾ ਜੀ, ਤੇ ਹੁਣੇ ਜਿਹੜੀ ਚੋਣ ਹੋਈ ਹੈ ਉਹਦੇ ਵਿੱਚ ਬਤੌਰ ਪ੍ਰਧਾਨ ਚੁਣਿਆ ਗਿਆ। 24-25 ਦੀ ਟਰਮ ਲਈ ਪ੍ਰਧਾਨ ਚੁਣਿਆ ਗਿਆ। ਤੇ ਮੈਂ ਸੈਕਟਰੀ ਸਾਡੇ ਰਕੇਸ਼ ਭਾਰਦਵਾਜ ਜੀ ਚੁਣੇ ਗਏ ਨੇ। ਤੇ ਅਸੀਂ ਜਿਹੜੀ ਆ ਹੁਣ ਬਾਡੀ ਹੈ, ਇਹ ਸਾਰੇ ਪੱਤਰਕਾਰ ਵੈਲਫੇਅਰ ਲਈ ਕੰਮ ਕਰੇਗੀ ਤੇ ਪੱਤਰਕਾਰਾਂ ਨੂੰ ਬੜ੍ਹੋਤਰੀ ਲਈ ਕੰਮ ਕੀਤਾ ਜਾਵੇਗਾ।
ਕਿ ਮੈਂ ਬਾਕੀਆਂ ਨਾਲ ਲੈ ਕੇ ਚੱਲਾਂਗਾ ਤੇ ਮੈਂ
ਜਿਹੜੇ ਵੀ ਕੰਪੀਟੀਟਰ ਸੀ, ਉਹ ਕੰਪੀਟੀਟਰ ਨਹੀਂ, ਆਪਣੇ ਭਰਾ ਨੇ ਮੇਰੇ, ਜਿਹੜੇ ਵੀ ਨਾਲ ਖੜੇ ਸੀ, ਕੋਈ ਗੱਲ ਨਹੀਂ, ਸਾਰੇ ਹੀ, ਸਾਰਿਆਂ ਨੂੰ ਨਾਲ ਲੈ ਕੇ, ਸਭ ਦਾ ਸਾਥ, ਸਭ ਦਾ ਵਿਕਾਸ।